ਹਾਂਜੀ, ਇੱਧਰ ਆਓ ਬੇਟਾ। ਮ੍ਰਿਣਾਲ, come here. ਦੇਖਦੇ ਕਿ ਟੀਚਰ ਮੇਰੇ ਨਾਲ ਸਹਿਮਤ ਹੈਗੇ ਆ। ਮ੍ਰਿਣਾਲ ਦਾ ਕਹਿਣਾ ਇਹ ਹੈ ਕਿ ਕਈ ਪਰਿਵਾਰ ਇਦਾਂ ਦੇ ਆ ਜਿੱਥੇ ਚੁੱਲ੍ਹਾ ਨਹੀਂ ਜਲਦਾ ਹੈਗਾ ਆ, ਮਤਲਬ ਔਖਾ ਚੱਲਦਾ ਆ, ਪੈਸੇ ਦੀ ਘਾਟ ਆ। ਕਹਿੰਦਾ ਮੈਂ ਇਸ ਵਿੱਚ ਕੁਝ ਹੋਰ ਪੈਸੇ ਪਾ ਕੇ ਉਹਨਾਂ ਦੇ ਘਰਾਂ 'ਚ ਰਾਸ਼ਨ ਜਿਹੜਾ ਆ ਉਹ ਵਰਤਾਊਂਗਾ। ਗੁੱਡ, ਠੀਕ ਹੈ। ਬਟ ਇਹ 100 ਦਾ ਨੋਟ ਕਿਸੇ ਹੋਰ ਪਰਪਸ ਲਈ। ਵੈਰੀ ਗੁੱਡ, ਕਲੈਪ ਕਰੋ ਬੱਚੇ ਲਈ ਵੀ। ਸਰਕਾਰੀ ਸਕੂਲ, ਪੁਰਾਣੀ ਗੱਲ ਹੈ, ਮੀਂਹ ਪੈ ਰਿਹਾ ਹੈ, ਮੌਸਮ ਵਧੀਆ ਹੈ। ਟੀਚਰ ਦਾ ਜਿਹੜਾ ਪੜ੍ਹਾਉਣ ਦਾ ਤਰੀਕਾ ਬਹੁਤ ਫਰੈਂਡਲੀ ਆ, ਪੜ੍ਹਾਉਣ ਵੇਲੇ ਪੜ੍ਹਾਉਣਾ ਆ। ਜਦੋਂ ਉਹ ਦੇਖਦਾ ਮੌਸਮ ਵਧੀਆ ਹੋ ਗਿਆ, ਉਹ ਸੋਚਦਾ ਕਿ ਬੱਚਿਆਂ ਨਾਲ ਥੋੜ੍ਹੀ ਬਹੁਤ ਗੁਫ਼ਤਗੂ ਕੀਤੀ ਜਾਵੇ। ਜਿੱਦਾਂ ਹੁਣ ਮੈਂ ਤੁਹਾਨੂੰ 100 ਦਾ ਨੋਟ ਕੱਢ ਕੇ ਦਿਖਾਇਆ ਹੈ ਨਾ, ਐਦਾਂ ਹੀ ਅਧਿਆਪਕ ਜਿਹੜਾ ਆ 100 ਦਾ ਨੋਟ ਦਿਖਾ ਕੇ ਪੁੱਛਦਾ ਆ ਕਿ ਬੱਚਿਓ ਦੱਸੋ ਕਿ ਜੇ ਇਹ ਨੋਟ ਮੈਂ ਤੁਹਾਨੂੰ ਦੇ ਦਿਆਂ, ਤੁਸੀਂ ਇਸ ਦਾ ਕੀ ਕਰੋਗੇ? ਤੇ ਇੱਥੋਂ ਜਵਾਬ ਆਇਆ ਕਿ ਮੈਂ ਚੀਜ਼ੀ ਲਊਂਗਾ 20 ਰੁਪਏ ਦੀ। ਠੀਕ ਹੈ ਜੀ। ਇੱਦਾਂ ਹੀ ਜਵਾਬ ਹੈ ਜੀ, ਮੈਂ ਤੇ ਕੁਰਕੁਰੇ ਖਾ ਲੈਣੇ ਆ, ਮੈਂ ਚਿਪਸ ਖਾ ਲੈਣੇ ਆ, ਮੈਂ ਚਾਕਲੇਟ ਲੈ ਕੇ ਆਊਂਗਾ ਜੀ। ਠੀਕ ਹੈ ਜੀ, ਮੈਂ ਜਿਓਮੈਟਰੀ ਬਾਕਸ ਮੇਰੇ ਕੋਲ ਹੈ ਨਹੀਂ, ਮੈਂ ਜਿਓਮੈਟਰੀ ਬਾਕਸ ਲੈ ਕੇ ਆਊਂਗਾ ਜੀ। ਠੀਕ ਹੈ, ਅਲੱਗ ਅਲੱਗ ਜਵਾਬ ਸਾਰਿਆਂ ਦੇ ਆ ਰਹੇ ਹੈਗੇ। ਉਹਨਾਂ ਵਿੱਚੋਂ ਇੱਕ ਬੱਚਾ ਜਿਹੜਾ ਹੈਗਾ ਆ ਉਹ ਖੜਾ ਹੋਇਆ, ਕਹਿੰਦਾ ਜੀ ਮੈਂ ਦੱਸੋ। ਮੈਂ ਕਹਿੰਦਾ ਜੀ ਮੈਂ ਨਾ ਇਸ ਨਾਲ ਆਪਣੀ ਮੰਮੀ ਦੀਆਂ ਐਨਕਾਂ ਲੈ ਕੇ ਆਉਂਗਾ। ਸਾਰੇ ਬੱਚੇ ਜਿਹੜੇ ਆ ਉਹ ਉਹਦਾ ਮਖੌਲ ਉਡਾਉਣ ਲੱਗ ਪੈਂਦੇ, ਹਾ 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 ਹੱਸਣ ਲੱਗ ਪੈਂਦੇ। ਟੀਚਰ ਵੀ ਪੁੱਛਦਾ, ਬੇਟਾ ਜੀ ਉਹ ਤਾਂ ਪਾਪਾ ਹੀ ਦਵਾ ਸਕਦੇ ਆ, ਐਨਕਾਂ ਦਵਾਉਣੀਆਂ ਪਾਪਾ ਦਾ ਫਰਜ਼ ਆ। ਉਹ ਕਹਿੰਦਾ ਮੇਰੇ ਪਾਪਾ ਹੈ ਤੇ ਮੇਰੇ ਮੰਮੀ ਜਿਹੜੇ ਆ ਉਹ ਸਿਲਾਈ ਦਾ ਕੰਮ ਕਰਦੇ ਆ, ਸਿਲਾਈ ਦਾ ਕੰਮ ਕਰਦੇ ਆ, ਮਹੀਨ ਕੰਮ ਆ, ਸੂਈ ਦੇ ਧਾਗਾ ਪਾਉਣਾ ਪੈਂਦਾ ਆ, ਨਜ਼ਰ ਕਮਜ਼ੋਰ ਹੋ ਗਈ, ਐਨਕ ਦੀ ਲੋੜ ਆ, ਤੇ ਨਾਲ ਦੀ ਨਾਲ ਲੋਕਾਂ ਦੇ ਘਰਾਂ ਦੇ ਵਿੱਚ ਬਰਤਨ ਮਾਂਜਦੇ ਆ। ਸਰ ਜੇ ਮੈਨੂੰ ਇਹ 100 ਦਾ ਨੋਟ ਮਿਲ ਜਾਵੇ, ਇਹਨੇ ਮੇਰੀ ਜ਼ਿੰਦਗੀ ਬਦਲ ਦੇਣੀ ਹੈ, ਮੇਰੀ ਮਾਂ ਦੀ ਜ਼ਿੰਦਗੀ ਬਦਲ ਦੇਣੀ ਹੈ। ਟੀਚਰ ਇਮੋਸ਼ਨਲ ਹੋ ਗਿਆ। ਉਹ ਕਹਿੰਦਾ ਬੇਟਾ ਤੈਨੂੰ 100 ਦਾ ਨੋਟ ਮੈਂ ਦੇ ਰਿਹਾ ਹਾਂ, ਨਾ ਤੈਨੂੰ ਮੈਂ ਗਿਫਟ ਕਰ ਰਿਹਾ, ਨਾ ਤੇਰੇ ਤੇ ਕੋਈ ਅਹਿਸਾਨ ਕਰ ਰਿਹਾ। ਇਹ 100 ਦਾ ਨੋਟ ਤੈਨੂੰ ਮੈਂ ਉਧਾਰੀ ਦੇ ਰਿਹਾ ਹਾਂ, 100 ਦਾ ਨੋਟ ਮੈਂ ਉਧਾਰੀ ਦੇ ਰਿਹਾ ਹਾਂ। ਜਦੋਂ ਤੂੰ ਬੜਾ ਹੋ ਜਾਏਗਾ, ਕੁਝ ਬਣ ਜਾਏਗਾ, ਕਮਾ ਲਏਗਾ, ਇਹ ਤੂੰ ਮੈਨੂੰ ਵਾਪਸ ਕਰ ਦੇ। ਇੱਕ ਮਿੰਟ, ਗੱਲ ਇਹ ਹੈ ਕਿ ਜੋ ਪੈਸਾ ਆ ਰਿਹਾ ਹੈ ਕਿਸ ਭਾਵਨਾ ਨਾਲ ਆ ਰਿਹਾ ਹੈ।
ਔਰ ਅੱਗੇ ਉਹ ਕਿਵੇਂ ਲੱਗ ਰਿਹਾ ਆ, ਇਹ ਮੈਟਰ ਕਰਦਾ। 20 ਸਾਲ ਬਾਅਦ ਸੇਮ ਉਹੀ ਮਾਹੌਲ, ਹਿਸਟਰੀ ਰਿਪੀਟ ਇਟਸੈਲਫ। ਮੀਂਹ ਪੈਂਦਾ ਪਿਆ ਆ, ਕਲਾਸ ਲੱਗੀ ਹੋਈ ਆ, ਬਟ ਹੁਣ ਸਭ ਕੁਝ ਬਦਲ ਗਿਆ ਆ, ਮਾਡਰਨਾਈਜੇਸ਼ਨ ਹੋ ਗਿਆ, ਸਮਾਰਟ ਕਲਾਸਿਸ ਹੋ ਗਈਆਂ ਆ, ਲੇਕਿਨ ਟੀਚਰ ਉਹੀ ਆ, ਟੀਚਰ ਕਲਾਸ ਦੇ ਵਿੱਚ ਉਹੀ ਆ। ਹਾਂ, ਉਹ ਅਲੱਗ ਗੱਲ ਆ ਕਿ ਧੁਰੀਆਂ ਆ ਗਈਆਂ ਆ ਥੋੜੀਆਂ ਬਹੁਤੀਆਂ, ਠੀਕ ਹੈ, ਚੇਂਜ ਆ ਗਿਆ 20 ਸਾਲਾਂ ਦੇ ਵਿੱਚ। ਤੇ ਮੀਂਹ ਪੈਂਦੇ, ਗੱਡੀ ਰੁਕਦੀ ਆ, ਨਾਲ ਜਿਪਸੀ ਹੁੰਦੀ ਹੈ ਸਿਕਿਉਰਿਟੀ ਗਾਰਡਾਂ ਦੀ, ਤੇ ਸਾਰੇ ਜਿਹੜੇ ਟੀਚਰਸ ਹੈਗੇ ਵੀ ਸੋਚਣ ਲੱਗ ਪੈਂਦੇ ਵੀ ਸ਼ਾਇਦ ਕੋਈ ਅਫਸਰ ਆ ਗਿਆ। ਉਹ ਟੀਚਰ ਪੁੱਛਦਾ ਜੀ, ਟੀਚਰ ਬਾਰੇ ਪੁੱਛਦਾ ਆ ਕਿ ਸਰ ਹੁਣ ਕਿੱਥੇ ਮਿਲਣਗੇ, ਕਿਹੜੀ ਕਲਾਸ ਦੇ ਵਿੱਚ? ਉਹ ਜਾਂਦਾ ਆ, ਜਾਂਦੇ ਉਹ ਸਰ ਉੱਥੇ ਉਹ ਬਿਲਕੁਲ ਉਸੇ ਵੇ ਦੇ ਵਿੱਚ ਉਹੀ ਉਹਨਾਂ ਦਾ ਜੈਸਚਰਸ ਪੜ੍ਹਾਉਣ ਦਾ ਉਸੇ ਤਰੀਕੇ ਪੜ੍ਹਾ ਰਹੇ ਹੁੰਦੇ ਆ। ਉਹ ਜਾਂਦਾ ਹੀ ਨਾ ਉਹਨਾਂ ਦੇ ਪੈਰੀ ਹੱਥ ਲਾਉਂਦਾ ਹੈ, ਪੈਰਾਂ 'ਚ ਡਿੱਗ ਜਾਂਦਾ ਹੈ। ਕਹਿੰਦਾ ਜੀ ਅੱਜ ਤੁਹਾਡੀ ਬਦੌਲਤ ਮੈਂ ਇੱਥੇ ਪਹੁੰਚਿਆ ਹਾਂ, ਡਿਸਟ੍ਰਿਕਟ ਕਲੈਕਟਰ ਬਣ ਗਿਆ, ਡਿਸਟ੍ਰਿਕਟ ਕਲੈਕਟਰ। ਕਹਿੰਦਾ ਤੁਹਾਡੀ ਬਦੌਲਤ ਜਿਹੜਾ ਹੈਗਾ, ਜੇ ਤੁਸੀਂ ਉਦੋਂ ਮੇਰੀ ਜਿਹੜੀ ਹੈਗੀ ਹੈਲਪ ਨਾ ਕਰਦੇ ਤਾਂ ਮੈਂ ਸ਼ਾਇਦ ਇੱਥੇ ਨਹੀਂ ਪਹੁੰਚਦਾ। ਕਹਿੰਦਾ ਅੱਜ ਮੈਂ 100 ਰੁਪਇਆ ਮੋੜਨ ਲਈ ਨਹੀਂ, ਸਪੈਸ਼ਲੀ ਮੈਂ ਤੁਹਾਡਾ ਆਭਾਰ ਪ੍ਰਗਟ ਕਰਨ ਆਇਆ। ਕਹਿੰਦਾ 100 ਰੁਪਏ ਨਾਲ ਇਹ ਕੋਈ ਮੋੜਨਾ ਨਹੀਂ ਹੁੰਦਾ, ਜੋ ਤੁਸੀਂ ਮੇਰਾ ਜੀਵਨ ਬਣਾਇਆ ਹੈਗਾ ਆ, ਜ਼ਿੰਦਗੀ ਮੇਰੀ ਬਣਾਈ ਹੈਗੀ ਆ, ਉਹਦਾ ਮੈਂ ਆਭਾਰ ਤੁਹਾਡੇ ਮੂਹਰੇ ਪ੍ਰਗਟ ਕਰਨ ਆਇਆ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇੱਥੇ ਤੱਕ ਪਹੁੰਚਾਇਆ ਹੈਗਾ ਆ। ਤਾਂ ਬੇਟਾ ਜੀ ਗੱਲ ਇਹ ਹੈ ਕਿ if your direction is right, ਤੁਸੀਂ ਦੌੜ ਲਗਾ ਰਹੇ ਹੋ, you are walking in the right direction, ਤਾਂ ਡੈਫੀਨੇਟ ਆ ਕਿ ਤੁਹਾਨੂੰ ਤੁਹਾਡੀ ਮੰਜ਼ਿਲ ਮਿਲਣੀ ਹੀ ਮਿਲਣੀ ਹੈ, ਤੁਹਾਡੀ ਮੰਜ਼ਿਲ ਮਿਲਣੀ ਹੀ ਮਿਲਣੀ ਹੈ। ਹਾਂ, ਨਾਲ ਦੀ ਨਾਲ ਇਹ ਵੀ ਇੱਕ ਸੰਦੇਸ਼ ਆ ਕਿ ਜੋ ਤੁਹਾਡਾ ਕੁਝ ਕਰਦਾ ਹੈਗਾ ਆ ਉਹਨੂੰ ਕਦੇ ਨਾ ਭੁਲਾਓ, ਜੋ ਵੀ ਤੁਹਾਡੇ ਕਦੇ ਕਿਤੇ ਕੰਮ ਆਇਆ ਹੈਗਾ ਆ। ਗੱਲ 100 ਰੁਪਏ ਦੀ ਹੈ, ਸਿਰਫ 100 ਰੁਪਏ 'ਚ ਕਿਆ ਹੁੰਦਾ ਆ, ਲੇਕਿਨ 100 ਰੁਪਏ ਦੇ ਵਿੱਚ ਉਸ ਟੀਚਰ ਦੀ ਭਾਵਨਾ ਛੁਪੀ ਸੀਗੀ, ਉਹਦੀ ਗੁੱਡ ਵਿਸ਼ਿਜ਼ ਸੀਗੀਆਂ, ਤਾਂ ਬੱਚਾ ਕਿੱਥੇ ਕਿੱਥੇ ਪਹੁੰਚ ਗਿਆ। ਤੇ ਅੱਜ ਐਸੀ ਭਾਵਨਾ ਦੇ ਨਾਲ ਮ੍ਰਿਣਾਲ, ਕਮ this side. ਆਇਓ ਬੇਟਾ, ਜ਼ੋਰ ਦੀ ਕਲੈਪ ਕਰਦੇ ਬੇਟਾ, ਬਹੁਤ ਵਧੀਆ ਦਾ ਜਵਾਬ ਸੀਗਾ। ਬੇਟਾ ਜੀ ਆਹ ਫੜੋ, ਹੁਣ ਤੁਸੀਂ ਜੋ ਕਿਹਾ ਉੱਤੇ ਅਮਲ ਕਰਨਾ ਔਰ ਇਹ ਵਾਪਸ ਕਰਨੇ ਤੁਸੀਂ ਬੜੇ ਬਣ ਜਾਣਾ। ਸਰ ਨੂੰ ਲੱਭਣਾ ਤੁਸੀਂ, ਰਾਜੀਵ ਸਰ ਕਿੱਥੇ ਹੈਗੇ ਆ, ਅਗਲੇ ਸਾਲ ਰਿਟਾਇਰ ਹੋ ਜਾਣਾ, ਰਾਈਟ? ਰਾਜੀਵ ਸਰ ਕਿੱਥੇ ਹੈਗੇ ਆ ਔਰ ਤੁਸੀਂ ਮੇਰੇ ਘਰ 100 ਰੁਪਏ ਮੈਨੂੰ ਵਾਪਸ ਕਰਨ ਆਉਣਾ, ਬਿਲਕੁਲ ਉਸੇ ਸਟੋਰੀ ਵਾਂਗ। I want that story should be repeated ਔਰ ਇਨ ਅ ਲਵਲੀ ਵੇ ਔਰ ਐਜ਼ ਲਾਈਵ ਮਹਿਸੂਸ ਹੋਣਾ ਚਾਹੀਦਾ ਹੈਗਾ, ਰਾਈਟ? ਓਕੇ, ਸੋ ਕੀ ਸਿੱਖਿਆ ਮਿਲੀ ਤੁਹਾਨੂੰ? ਕੀ ਸਿੱਖਿਆ ਮਿਲੀ ਹੈ?